ਕਿਸਾਨ ਭਰਾਵੋ, ਝੋਨੇ ਦੀ ਫਸਲ ਦੇ ਵਿੱਚ ਇਸ ਵੇਲੇ ਜਦੋਂ ਯੂਰੀਏ ਦੀ ਆਪਾਂ ਲਾਸਟ ਕਿਸ਼ਤ ਪਾ ਦਿੰਦੇ ਹਾਂ, ਇਹਦੇ ਨਾਲ ਹੀ ਬਹੁਤ ਸਾਰੇ ਕਿਸਾਨ ਦਾਣੇਦਾਰ ਦਵਾਈਆਂ ਦੀ ਵਰਤੋਂ ਕਰਦੇ ਨੇ। ਪਦਾਨ ਹੈ, ਫਰਟੇਰਾ ਜਾਂ ਰੀਜੈਂਟ ਵਰਗੀਆਂ ਦਵਾਈਆਂ ਕਿਸਾਨਾਂ ਦੇ ਵੱਲੋਂ ਵਰਤੀਆਂ ਜਾਂਦੀਆਂ ਨੇ। ਇਹ ਦਵਾਈਆਂ ਪਾਉਣ ਨਾਲ ਕੀ ਫਾਇਦਾ ਹੁੰਦਾ, ਕਿਸ ਸਮੇਂ ਤੇ ਇਹਨਾਂ ਦਾ ਸਭ ਤੋਂ ਜ਼ਿਆਦਾ ਫਾਇਦਾ ਹੋ ਸਕਦਾ ਤੇ ਕਿੰਨੀ ਇਹਨਾਂ ਦੀ ਡੋਜ਼ ਆ। ਇਹ ਤਿੰਨੇ ਚਾਰੇ ਕਿਸਮ ਦੀਆਂ ਦਵਾਈਆਂ ਅਲੱਗ-ਅਲੱਗ ਦਵਾਈਆਂ ਦੀਆਂ ਕੰਪਨੀਆਂ ਨੇ ਅਲੱਗ-ਅਲੱਗ ਇਹਨਾਂ ਦੇ ਵਿੱਚ ਟੈਕਨੀਕਲ ਨੇ। ਕਿਹੜੀ ਦਵਾਈ ਦੀ ਕਿੰਨੀ ਮਾਤਰਾ ਪਾਉਣੀ ਆ, ਕੀ ਟੈਕਨੀਕਲ ਆ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਕੀ ਨੇ, ਉਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਯੂਨੀਵਰਸਿਟੀ ਇਹਨਾਂ ਦੇ ਬਾਰੇ ਦਵਾਈਆਂ ਬਾਰੇ ਕੀ ਕਹਿੰਦੀ ਆ, ਉਹਦੇ ਬਾਰੇ ਵੀ ਵੀਡੀਓ 'ਚ ਗੱਲਬਾਤ ਕਰਾਂਗੇ। ਸੋ ਜੋ ਕੋਈ ਕਿਸਾਨ ਵੀਰ ਨਵੇਂ ਚੈਨਲ ਤੇ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਆ ਜਿਹੜਾ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚਦਾ ਰਹੇ। ਸਭ ਤੋਂ ਪਹਿਲੀ ਗੱਲ ਜਿਹੜੀ ਵੇਖਣ ਵਾਲੀ ਗੱਲ ਹੈ ਉਹ ਇਹ ਆ ਵੀ ਇਹ ਜਿਹੜੀਆਂ ਦਵਾਈਆਂ ਨੇ, ਇਹ ਦਵਾਈਆਂ ਪੱਤਾ ਲਪੇਟ ਸੁੰਡੀ ਤੇ ਗੋਭ ਦਾ ਕੀੜਾ, ਉਹਨਾਂ ਦਵਾਈਆਂ ਦੇ ਵਾਸਤੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦੀਆਂ ਨੇ। ਬਹੁਤ ਵਧੀਆ ਇਹਨਾਂ ਦਾ ਲੰਮਾ ਰਿਜ਼ਲਟ ਹੁੰਦਾ। ਵੀਹ ਤੋਂ ਪੱਚੀ ਦਿਨ ਤੱਕ ਗੋਭ ਦਾ ਕੀੜਾ ਜਾਂ ਪੱਤਾ ਲਪੇਟ ਸੁੰਡੀ ਤੁਹਾਡੇ ਖੇਤ ਦੇ ਵਿੱਚ ਨਹੀਂ ਆਉਂਦੀ। ਮੇਨ ਕੰਮ ਇਹਨਾਂ ਦਾ ਇਹ ਆ। ਜਾਂ ਫਿਰ ਜਿਹੜਾ ਸਭ ਤੋਂ ਦੂਸਰਾ ਵੱਡਾ ਕੰਮ ਹੈ ਵੀ ਜ਼ਮੀਨ ਦੇ ਵਿੱਚ ਜੜ੍ਹਾਂ ਦੇ ਵਿੱਚ ਜੇ ਕੋਈ ਕੁਝ ਕੀੜੇ ਨੇ, ਉਹਨਾਂ ਨੂੰ ਇਹ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਲੈਂਦੀਆਂ ਨੇ, ਕਿਉਂਕਿ ਜੜ੍ਹਾਂ ਦੇ ਵਿੱਚ ਵੀ ਜਿਸ ਤਰ੍ਹਾਂ ਰੈੱਡ ਵਰਮ ਇੱਕ ਝੋਨੇ ਦੇ ਵਿੱਚ ਕੀੜਾ ਆਉਣ ਦੀ ਉਹਦੀਆਂ ਖਬਰਾਂ ਆਈਆਂ ਨੇ, ਉਹ ਜਿਹੜਾ ਫਸਲ ਦੇ ਵਿੱਚ ਜਿੱਥੇ ਉਹ ਲੱਗ ਜਾਂਦਾ ਬੂਟਾ ਉਹਨਾਂ ਦੇ ਨਾਲ ਤੁਰਦਾ ਨਹੀਂ, ਪੀਲਾ ਜਿਹਾ ਹੋ ਕੇ ਉੱਥੇ ਖੜ੍ਹ ਜਾਂਦਾ, ਕਿਉਂਕਿ ਬੂਟੇ ਜਿਹੜਾ ਜ਼ਮੀਨ ਦੇ ਵਿੱਚੋਂ ਪੂਰੀ ਮਾਤਰਾ 'ਚ ਜਿਹੜੀ ਤਾਕਤ ਜਾਂ ਜਿਹੜੇ ਨਿਊਟ੍ਰੀਐਂਟ ਉਹ ਲੈ ਨਹੀਂ ਸਕਦਾ ਤੇ ਬੂਟਾ ਪੀਲਾ ਹੋ ਕੇ ਉੱਥੇ ਖੜ੍ਹ ਜਾਂਦਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਚੀਜ਼ਾਂ ਇਹ ਜਿਹੜੀਆਂ ਦਵਾਈਆਂ ਕੰਟਰੋਲ ਕਰ ਲੈਂਦੀਆਂ ਨੇ। ਪਰ ਬਹੁਤ ਸਾਰੇ ਜ਼ਿਮੀਂਦਾਰ ਇਹਨਾਂ ਦਵਾਈਆਂ ਨੂੰ ਤਾਕਤ ਦੇ ਵਾਸਤੇ ਜਾਂ ਫਟਾਰੇ ਦੇ ਵਾਸਤੇ ਵਰਤਦੇ ਨੇ। ਹੁਣ ਜੇ ਤਾਕਤ ਜਾਂ ਫਟਾਰੇ ਦੇ ਵਾਸਤੇ ਗੱਲ ਆਪਾਂ ਕਰੀਏ ਤਾਂ ਕੋਈ ਵੀ ਖੇਤੀ ਮਾਹਰ, ਕੋਈ ਵੀ ਯੂਨੀਵਰਸਿਟੀ ਨਾ ਹੀ ਇਹਨਾਂ ਨੂੰ ਬਣਾਉਣ ਵਾਲੀਆਂ ਦਵਾਈਆਂ ਇਹ ਦਾਅਵਾ ਨਹੀਂ ਕਰਦੀਆਂ ਵੀ ਇਹ ਦਵਾਈਆਂ ਦੇ ਨਾਲ ਫਟਾਰਾ ਹੋ ਸਕਦਾ ਜ਼ਿਆਦਾ। ਇੱਕ ਗੱਲ ਇਹਨਾਂ ਦੇ ਨਾਲ ਜ਼ਰੂਰ ਹੁੰਦੀ ਆ, ਜਦੋਂ ਆਪਾਂ ਯੂਰੀਏ ਦੇ ਵਿੱਚ ਰਲਾ ਕੇ ਇਹਨਾਂ ਨੂੰ ਪਾਉਂਦੇ ਆ ਤਾਂ ਜਿਹੜਾ ਖੇਤ ਆਪਣਾ ਬਿਲਕੁਲ ਹਰਾ ਭਰਾ ਹੋ ਜਾਂਦਾ। ਖੇਤ ਦੇ ਵਿੱਚ ਕਲੋਰੋਫਿਲ, ਬੂਟਿਆਂ 'ਚ ਕਲੋਰੋਫਿਲ ਦੀ ਮਾਤਰਾ ਵੱਧ ਜਾਂਦੀ ਆ, ਬੂਟੇ ਜ਼ਿਆਦਾ ਵੇਖਣ ਨੂੰ ਹਰੇ ਲੱਗਦੇ ਨੇ। ਤੇ ਕਿਉਂਕਿ ਪੱਤਾ ਲਪੇਟ ਸੁੰਡੀ ਕੰਟਰੋਲ ਹੁੰਦੀ ਆ, ਜਿਹੜਾ ਚਿੱਟੇ ਰੰਗ ਦੇ ਪੱਤੇ ਆਪਾਂ ਨੂੰ ਦਿਖਾਈ ਨਹੀਂ ਦਿੰਦੇ, ਖੇਤ ਪੂਰਾ ਹਰਾ ਭਰਿਆ ਲੱਗਦਾ, ਦੇਖਣ ਨੂੰ ਬਹੁਤ ਵਧੀਆ ਲੱਗਦਾ। ਵੀਹ ਪੱਚੀ ਦਿਨ ਤੱਕ ਇਹ ਜਿਹੜੀਆਂ ਦਵਾਈਆਂ ਪੱਤਾ ਲਪੇਟ ਸੁੰਡੀ ਤੇ ਗੋਭ ਦੇ ਕੀੜੇ ਨੂੰ ਆਉਣ ਵੀ ਨਹੀਂ ਦਿੰਦੀਆਂ।
ਇਹ ਇਹਨਾਂ ਦਾ ਮੇਨ ਕੰਮ। ਤੇ ਇਹ ਦਵਾਈਆਂ ਨੂੰ ਫਟਾਰੇ ਦੇ ਵਾਸਤੇ ਜਾਂ ਆਪਾਂ ਤਾਕਤ ਦੇ ਵਾਸਤੇ ਪਾਵਾਂਗੇ, ਉਹਦਾ ਨਹੀਂ ਕੋਈ ਜ਼ਿਆਦਾ ਫਾਇਦਾ। ਇਹ ਥੋੜੇ ਜਿਹੇ ਦਿਨਾਂ ਦਾ ਕੰਮ ਆ। ਇਹ ਆਪਾਂ ਕੋਈ ਫਟਾਰਾ ਕਰਨ ਨੂੰ, ਕਿਉਂਕਿ ਫਟਾਰਾ ਜਿਹੜਾ ਹੋਣਾ, ਫਟਾਰਾ ਪੋਸ਼ਕ ਤੱਤਾਂ ਦੇ ਥਰੂ ਹੁੰਦਾ। ਇਹਨਾਂ ਦਵਾਈਆਂ ਦੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਪੋਸ਼ਕ ਤੱਤ ਨਹੀਂ ਹੈਗਾ। ਇਹ ਜ਼ਹਿਰਾਂ ਨੇ, ਜ਼ਹਿਰਾਂ ਦੇ ਨਾਲ ਫਟਾਰਾ ਨਹੀਂ ਹੁੰਦਾ। ਜ਼ਹਿਰਾਂ ਦੇ ਨਾਲ ਹਾਂ, ਜ਼ਮੀਨ ਦੇ ਵਿੱਚ ਜਦੋਂ ਕੋਈ ਕੀੜਾ ਵਗੈਰਾ ਹੈਗਾ, ਜੜਾਂ 'ਚ ਕੀੜਾ ਲੱਗਿਆ ਹੋਇਆ, ਬੂਟਾ ਤੁਰ ਨਹੀਂ ਰਿਹਾ, ਉਹ ਕੀੜਾ ਮਰ ਜੂਗਾ, ਖਤਮ ਹੋ ਜੂਗਾ, ਬੂਟਾ ਚੱਲ ਪੈਣਾ ਤੇ ਆਪਾਂ ਨੂੰ ਲੱਗਦਾ ਵੀ ਜ਼ਹਿਰ ਦੇ ਨਾਲ ਇਹਦੇ ਨਾਲ ਫਟਾਰਾ ਹੋ ਗਿਆ। ਅਸਲ ਵਿੱਚ ਇਹਨਾਂ ਦਾ ਫਟਾਰੇ ਦੇ ਨਾਲ ਸੰਬੰਧ ਨਹੀਂ ਹੈਗਾ, ਕੀੜਿਆਂ ਦੇ ਨਾਲ ਇਹਨਾਂ ਦਾ ਸੰਬੰਧ ਆ। ਕੀੜਿਆਂ ਦੇ ਤੌਰ ਤੇ ਆਪਾਂ ਇਹਨਾਂ ਨੂੰ ਵਰਤ ਵਰਤਣਾ। ਹੁਣ ਆਪਾਂ ਅਗਲੀ ਗੱਲ ਕਰ ਲੈਂਦੇ ਆ ਵੀ ਆਪਾਂ ਪਦਾਨ ਪਾਈਏ ਜਾਂ ਫਰਟੇਰਾ ਵਰਤੀਏ ਜਾਂ ਰੀਜੈਂਟ ਵਰਤੀਏ। ਦਵਾਈਆਂ ਤਿੰਨਾਂ ਦਾ ਇੱਕੋ ਹੀ ਕੰਮ ਆ। ਤਿੰਨੇ ਦਵਾਈਆਂ ਦੋ ਹੀ ਤਰ੍ਹਾਂ ਦੇ ਕੀੜਿਆਂ ਨੂੰ ਕੰਟਰੋਲ ਕਰਦੀਆਂ ਨੇ, ਇੱਕੋ ਜਿਹੇ ਇੱਕੋ ਜਿਹੇ ਇਹਨਾਂ ਦਾ ਕੰਮ ਆ। ਤਕਰੀਬਨ ਇੱਕੋ ਜਿਹੇ ਇੱਕੋ ਜਿਹੀ ਜਿਹੜਾ ਇਹ ਸਮੇਂ, ਮਤਲਬ ਜੇ ਵੀਹ ਤੋਂ ਪੱਚੀ ਦਿਨ ਤਕਰੀਬਨ ਸਾਰੀਆਂ ਦਵਾਈਆਂ ਕੰਮ ਕਰਦੀਆਂ ਨੇ, ਕੋਈ ਜ਼ਿਆਦਾ ਵੱਡਾ ਫਰਕ ਨਹੀਂ ਹੈਗਾ। ਤੇ ਪਦਾਨ ਬਾਰੇ ਆਪਾਂ ਸਾਰੇ ਜਾਣਦੇ ਆ, ਪੁਰਾਣੀ ਦਵਾਈ ਆ, ਕਾਫੀ ਲੰਮੇ ਸਮੇਂ ਤੋਂ ਕਿਸਾਨ ਵਰਤਦੇ ਨੇ ਉਹਨੂੰ। ਕਾਰਟਾਪ ਹਾਈਡਰੋਕਲੋਰਾਈਡ ਜਿਹੜਾ ਉਹਦਾ ਟੈਕਨੀਕਲ ਨਾਮ ਹੈ, ਫੋਰ ਜੀ ਉਹਦੀ ਜਿਹੜੀ ਤਾਕਤ ਸਮਝ ਲਓ ਵੀ ਫੋਰ ਜੀ ਆ ਤਾਕਤ ਦੀ ਉਹ ਦਵਾਈ ਆ। ਵੱਖ-ਵੱਖ ਨਾਵਾਂ ਦੇ ਨਾਲ ਇਹ ਆਉਂਦੀ ਹੈ। ਜੇ ਇਹਦੇ ਰੇਟ ਦੀ ਗੱਲ ਕਰੋਗੇ, ਰੇਟ ਦੀ ਗੱਲ ਛੱਡੋ ਤੁਸੀਂ, ਰੇਟ ਇਹਦਾ ਅੱਸੀ ਰੁਪਏ ਤੋਂ ਸ਼ੁਰੂ ਹੋ ਕੇ ਸੌ, ਸਵਾ ਸੌ, ਡੇਢ ਸੌ ਰੁਪਏ ਤੱਕ ਇਹਦਾ ਰੇਟ ਚਲਿਆ ਜਾਂਦਾ। ਵੱਖ-ਵੱਖ ਕੰਪਨੀਆਂ ਦੇ ਵੱਖ-ਵੱਖ ਰੇਟ ਆ। ਰੇਟਾਂ ਦੀ ਤਾਂ ਇਹਦਾ ਕੁਛ ਜ਼ਿਆਦਾ ਆਪਾਂ ਕਹਿ ਹੀ ਨਹੀਂ ਸਕਦੇ। ਜਿਹੜੀ ਇਹਦੀ ਡੋਜ਼ ਦੀ ਗੱਲ ਆ, ਡੋਜ਼ ਆਪਾਂ ਕਿੰਨੀ ਪਾਉਣੀ ਆ, ਕੰਪਨੀਆਂ ਬਣਾਉਣ ਵਾਲੀਆਂ ਜਾਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚੋਂ ਜੇ ਆਪਾਂ ਸਿਫਾਰਸ਼ ਦੀ ਗੱਲ ਕਰਾਂਗੇ, ਉਹ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਇਹਦੇ ਬਾਰੇ ਸਿਫਾਰਸ਼ ਹੈ ਜਾਂ ਨਾ ਹੈ, ਤਾਂ ਉਹ ਸੱਤ ਤੋਂ ਅੱਠ ਕਿਲੋ ਕਹਿੰਦੇ ਆ। ਖੇਤੀਬਾੜੀ ਯੂਨੀਵਰਸਿਟੀ ਇਹਨਾਂ ਦੀ ਸਿਫਾਰਸ਼ ਕਰਦੀ ਆ ਬਾਸਮਤੀ ਕਿਸਮਾਂ ਦੇ ਵਿੱਚ, ਉੱਥੇ ਦਸ ਕਿਲੋ ਦੀ ਸਿਫਾਰਸ਼ ਕੀਤੀ ਜਾਂਦੀ ਆ ਇੱਕ ਕਿੱਲੇ ਦੇ ਵਾਸਤੇ। ਪਰ ਜੇਕਰ ਤੁਸੀਂ ਝੋਨੇ ਦੇ ਵਿੱਚ ਇਹਨਾਂ ਦਵਾਈਆਂ ਨੂੰ ਵਰਤਣਾ ਹੈ ਤਾਂ ਸੱਤ ਤੋਂ ਅੱਠ ਕਿਲੋ ਇਹ ਪਦਾਨ ਦਵਾਈ ਦੇ ਨਾਲ ਤੁਹਾਡਾ ਕੰਮ ਹੋ ਜਾਊਗਾ, ਸਹੀ ਤਰੀਕੇ ਕੰਮ ਕਰ ਜੂਗੀ। ਦੂਸਰੀ ਦਵਾਈ ਆ ਜਾਂਦੀ ਆ ਫਰਟੇਰਾ, ਕਾਫੀ ਵੱਡੇ ਏਰੀਏ 'ਚ ਉਹ ਵੀ ਵਰਤੀ ਜਾਣ ਲੱਗੀ ਆ ਹੁਣ, ਜ਼ਿਮੀਂਦਾਰਾਂ ਨੂੰ ਕਾਫੀ ਵਰਤਦੇ ਨੇ। ਉਹਦਾ ਜਿਹੜਾ ਟੈਕਨੀਕਲ ਨਾਂ ਹੈ ਕਲੋਰ ਐਂਟਰਾ ਨੀਲੀਪਰੋਲ। ਜਿਹੜੀ ਕੋਰਾਜਨ ਦਵਾਈ ਆਉਂਦੀ ਸੀ ਉਹੀ ਟੈਕਨੀਕਲ ਇਹਦੇ ਵਿੱਚ ਆ। ਕੋਰਾਜਨ ਜਿਹੜੀ ਦਵਾਈ ਸੀਗੀ ਉਹ ਲਿਕੁਇਡ ਰੂਪ ਦੇ ਵਿੱਚ ਸੀ, ਇਹ ਜਿਹੜੀ ਹੈਗੀ ਦਾਣੇਦਾਰ ਰੂਪ ਦੇ ਵਿੱਚ ਆ। ਇਹਦੀ ਜਿਹੜੀ ਡੋਜ਼ ਆ ਜੀ ਉਹ ਚਾਰ ਕਿਲੋ ਪ੍ਰਤੀ ਕਿੱਲੇ ਦੀ ਡੋਜ਼ ਆ। ਇਹ ਇਹਦਾ ਜਿਹੜਾ ਜੇ ਆਪਾਂ ਰੇਟ ਇਹਦਾ ਆਮ ਫਰਟੇਰਾ ਦੇ ਨਾਂ ਤੇ ਜਿਹੜੀ ਐਫ ਐਮ ਸੀ ਦੀ ਆਉਂਦੀ ਆ, ਉਹਦਾ ਜਿਹੜਾ ਰੇਟ ਤਕਰੀਬਨ ਹੈਗਾ ਉਹ ਸਾਢੇ ਛੇ ਸੌ, ਛੇ ਸੌ ਸੱਠ ਸੱਤਰ ਰੁਪਏ ਦੇ ਲਗਭਗ ਅੱਜ ਕੱਲ੍ਹ ਦਾ ਜਿਹੜਾ ਇਹਦਾ ਰੇਟ ਚੱਲਦਾ। ਅਗਲੀ ਜਿਹੜੀ ਦਵਾਈ ਹੈਗੀ ਆ ਜੀ ਰੀਜੈਂਟ ਦਵਾਈ, ਉਹ ਵੀ ਕਾਫੀ ਸਾਰੇ ਜ਼ਿਮੀਂਦਾਰ ਵਰਤਦੇ ਨੇ। ਰੀਜੈਂਟ ਦਵਾਈ ਦੇ ਵਿੱਚ ਫਿਪਰੋਨਿਲ ਟੈਕਨੀਕਲ ਆਉਂਦਾ ਜ਼ੀਰੋ ਪੁਆਇੰਟ ਤਿੰਨ, ਇਹ ਜਿਹੜਾ ਫਿਪਰੋਨਿਲ ਜ਼ੀਰੋ ਪੁਆਇੰਟ ਤਿੰਨ ਵਾਲਾ ਆਉਂਦਾ। ਪਰ ਹੁਣ ਇਹਦੇ ਵਿੱਚ ਕੁਛ ਜਿਹੜੀ ਆਪਣੀ ਰੀਜੈਂਟ ਅਲਟਰਾ, ਰੀਜੈਂਟ ਅਲਟਰਾ ਦੇ ਨਾਂ ਤੇ ਵੀ ਦਵਾਈ ਆਈ ਆ, ਉਹਦੇ ਵਿੱਚ ਇਹਨਾਂ ਨੇ ਜਿਹੜਾ ਟੈਕਨੀਕਲ ਵਧਾਤਾ, ਜ਼ੀਰੋ ਪੁਆਇੰਟ ਛੇ ਕਰਤਾ। ਤੇ ਟੈਕਨੀਕਲ ਉਹੀ ਆ, ਫਿਪਰੋਨਿਲ ਟੈਕਨੀਕਲ ਦਾ ਨਾਂ ਹੈ, ਪਰ ਉਹਦੀ ਪਾਵਰ ਵਧਾਤੀ। ਤੇ ਇਹਦੀ ਜਿਹੜੀ ਡੋਜ਼ ਆ, ਜਿਹੜੀ ਤਾਂ ਪਹਿਲਾਂ ਜ਼ੀਰੋ ਪੁਆਇੰਟ ਤਿੰਨ ਵਾਲੀ ਆ, ਉਹਦੀ ਡੋਜ਼ ਛੇ ਕਿਲੋ ਆ। ਜੇ ਤੁਸੀਂ ਜ਼ੀਰੋ ਪੁਆਇੰਟ ਛੇ ਵਾਲੀ ਜਿਹੜੀ ਰੀਜੈਂਟ ਅਲਟਰਾ ਦੇ ਨਾਂ ਤੇ ਮਾਰਕੀਟ 'ਚ ਆਉਂਦੀ ਆ, ਵੱਖ-ਵੱਖ ਕੰਪਨੀਆਂ ਦੀ ਹੋਰ ਦੀ ਵੀ ਆਉਂਦੀ ਆ, ਉਹ ਜ਼ੀਰੋ ਪੁਆਇੰਟ ਛੇ ਆ, ਉਹਦੀ ਡੋਜ਼ ਜਿਹੜੀ ਚਾਰ ਕਿਲੋ ਪ੍ਰਤੀ ਕਿੱਲੇ ਦੀ ਹੈ, ਉਹ ਤੁਸੀਂ ਵਰਤ ਸਕਦੇ ਹੋ। ਇਹ ਜਿਹੜੀਆਂ ਤਿੰਨੇ ਦਵਾਈਆਂ ਨੇ, ਤਿੰਨੇ ਦਵਾਈਆਂ ਜਿਹੜਾ ਗੋਭ ਦਾ ਕੀੜਾ ਤੇ ਪੱਤਾ ਲਪੇਟ ਸੁੰਡੀ ਵਾਲੇ ਕੀੜੇ ਨੂੰ ਬਿਲਕੁਲ ਸਹੀ ਤਰੀਕੇ ਕੰਟਰੋਲ ਕਰ ਲੈਣਗੀਆਂ। ਹੁਣ ਇਹ ਵਰਤਣੀਆਂ ਕਦੋਂ ਨੇ? ਇੱਥੇ ਆ ਕੇ ਜ਼ਿਮੀਂਦਾਰ ਥੋੜਾ ਧੋਖਾ ਖਾਂਦੇ ਨੇ, ਕਿਉਂਕਿ ਇਹ ਦਵਾਈ ਜਦੋਂ ਤੁਸੀਂ ਵਰਤ ਲਈ, ਵੀਹ ਦਿਨ ਤੱਕ ਕੋਈ ਕੀੜਾ ਤੁਹਾਡੇ ਖੇਤ ਵਿੱਚ ਨਹੀਂ ਆਇਆ, ਤਾਂ ਫਿਰ ਇਹ ਦਵਾਈਆਂ ਦਾ ਤੁਹਾਨੂੰ ਫਾਇਦਾ ਨਹੀਂ ਹੋਣਾ, ਕਿਉਂਕਿ ਵਰਤੀ ਜਾਂ ਨਾ ਵਰਤੀ ਫਿਰ ਕੋਈ ਨਹੀਂ। ਜੇ ਵੀਹ ਦਿਨਾਂ ਤੱਕ ਤੁਹਾਡੇ ਖੇਤ ਦੇ ਵਿੱਚ ਕੋਈ ਕੀੜਾ ਆਉਂਦਾ, ਇਹ ਉਹਨੂੰ ਆਉਣ ਨਹੀਂ ਦਿੰਦੇ, ਕੰਟਰੋਲ ਕਰ ਲੈਣਗੀਆਂ। ਹੁਣ ਜਿੱਥੇ ਤੁਸੀਂ ਜਿਸ ਤਰ੍ਹਾਂ ਅੱਜ ਕੱਲ੍ਹ ਜ਼ਿਮੀਂਦਾਰ ਪਾ ਰਹੇ ਨੇ, ਯੂਰੀਆ ਦੀ ਤੀਜੀ ਕਿਸ਼ਤ ਦੇ ਨਾਲ ਹੀ ਪਾ ਲੈਂਦੇ ਨੇ, ਉਹ ਇਹ ਦੇਖਦੇ ਨਹੀਂ ਹੈਗੇ ਵੀ ਸਾਡੇ ਖੇਤ ਦੇ ਵਿੱਚ ਕੀੜਾ ਹੈਗਾ ਜਾਂ ਨਾ ਹੈਗਾ, ਜਾਂ ਕੀੜੇ ਦੀ ਕਿੰਨੀ ਮਾਤਰਾ ਕੀੜੇ ਦੀ ਹੈਗੀ ਆ, ਉਹਨੂੰ ਨਹੀਂ ਦੇਖਦੇ। ਉਹ ਸਿਰਫ ਇਹ ਇਹ ਦੇਖਦੇ ਆ ਵੀ ਖੇਤ ਦੇ ਵਿੱਚ ਸਾਨੂੰ ਦੁਬਾਰੇ ਸਪਰੇਅ ਕਰਨ ਦੇ ਵਾਸਤੇ ਢੋਲੀ ਨਾ ਚੱਕਣੀ ਪਵੇ। ਦੇਖੋ ਜੀ, ਜਿਹਨਾਂ ਖੇਤਾਂ ਦੇ ਵਿੱਚ ਇਹ ਦਵਾਈਆਂ ਨਹੀਂ ਵਰਤੀਆਂ ਗਈਆਂ, ਵੀਹ ਪੱਚੀ ਦਿਨਾਂ ਤੱਕ ਕੋਈ ਕੀੜਾ ਨਾ ਆਇਆ, ਤਾਂ ਫਿਰ ਉਹਨਾਂ ਨੂੰ ਵੀ ਸਪਰੇਅ ਦੀ ਲੋੜ ਨਹੀਂ ਪੈਣੀ। ਜਿੱਥੇ ਇਹ ਦਵਾਈਆਂ ਵਰਤੀਆਂ, ਫਿਰ ਉਹਨਾਂ ਨੂੰ ਤਾਂ ਲੋੜ ਪੈਣੀ ਹੋਈ ਨਹੀਂ। ਹੁਣ ਵੀਹ ਪੱਚੀ ਦਿਨ ਤੱਕ ਇਹਨਾਂ ਦਵਾਈਆਂ ਦਾ ਅਸਰ ਰਹੂਗਾ। ਵੀਹ ਪੱਚੀ ਦਿਨਾਂ ਬਾਅਦ ਜੇ ਕੀੜਾ ਪੱਤਾ ਲਪੇਟ ਸੁੰਡੀ ਦਾ ਅਟੈਕ ਆਉਂਦਾ, ਕਿਉਂਕਿ ਆਉਂਦਾ ਹੀ ਆਉਂਦਾ, ਗੋਭ ਦੇ ਕੀੜੇ ਦਾ ਅਟੈਕ ਵੀ ਆ ਜਾਂਦਾ, ਤਾਂ ਫਿਰ ਭਾਵੇਂ ਤੁਸੀਂ ਇਹ ਦਵਾਈਆਂ ਵਰਤੀਆਂ, ਵੀਹ ਪੱਚੀ ਦਿਨਾਂ ਬਾਅਦ ਇਹਨਾਂ ਦਵਾਈਆਂ ਨੇ ਕੰਮ ਨਹੀਂ ਕਰਨਾ, ਤਾਂ ਉਸ ਵੇਲੇ ਤੁਹਾਨੂੰ ਫਿਰ ਸਪਰੇਅ ਕਰਨੀ ਪਊ। ਸੋ ਜੇ ਤੁਸੀਂ ਇਹ ਸੋਚ ਕੇ ਥੋੜਾ ਜਿਹਾ ਧਿਆਨ ਦੇ ਨਾਲ ਪਾ ਲਓ, ਜਦੋਂ ਸੁੰਡੀ ਦੇ ਅਟੈਕ ਦਾ ਖਤਰਾ, ਉਸ ਵੇਲੇ ਇਹ ਦਵਾਈਆਂ ਵਰਤ ਲਓ, ਫਿਰ ਤੁਹਾਡੀ ਸਪਰੇਅ ਦਾ ਵੀ ਫਾਇਦਾ ਹੋ ਜੂ ਤੇ ਤੁਹਾਡਾ ਕੀੜਾ ਵੀ ਜਿਹੜਾ ਕੰਟਰੋਲ ਹੋ ਜੂ, ਤੁਹਾਨੂੰ ਢੋਲੀ ਚੱਕਣ ਦੀ ਨਹੀਂ ਲੋੜ ਪੈਣੀ। ਪਰ ਜੇਕਰ ਤੁਸੀਂ ਬਿਨਾਂ ਸੋਚੇ ਸਮਝੇ ਤੁਸੀਂ ਕਹਿੰਦੇ ਵੀ ਤੀਸਰੀ ਯੂਰੀਏ ਦੀ ਕਿਸ਼ਤ ਪਾਉਣੀ ਆ, ਨਾਲ ਹੀ ਅਸੀਂ ਪਾ ਦੇਣੀ ਆ, ਤਾਂ ਫਿਰ ਇਹ ਤੁਹਾਡੇ ਪੈਸੇ ਜਿਹੜੇ ਵੇਸਟ ਵੀ ਹੋ ਸਕਦੇ ਨੇ, ਵੱਟੇ ਵੀ ਜਾ ਸਕਦੇ ਨੇ, ਕਿਉਂਕਿ ਜੇ ਤੁਹਾਡੀ ਖੇਤ ਦੇ ਵਿੱਚ ਦਵਾਈ ਪਈ ਆ, ਉਧਰੋਂ ਸੁੰਡੀ ਦਾ ਅਟੈਕ ਆ ਗਿਆ, ਤੁਹਾਡੀ ਬਚਤ ਹੋ ਜਾਣੀ ਆ। ਜੇਕਰ ਸੁੰਡੀ ਦਾ ਅਟੈਕ ਨਹੀਂ ਆਉਂਦਾ, ਤਾਂ ਫਿਰ ਤੁਹਾਡੇ ਜਿਹੜੇ ਪੈਸੇ ਆ ਉਹ ਬੇਕਾਰ ਚਲੇ ਜਾਣਗੇ। ਤੇ ਦੂਸਰੀ ਗੱਲ, ਫਟਾਰੇ ਦੇ ਨਾਲ ਜਾਂ ਤਾਕਤ ਦੇ ਨਾਲ, ਝਾੜ ਦੇ ਨਾਲ ਇਹਨਾਂ ਦਵਾਈਆਂ ਦਾ ਕੋਈ ਸੰਬੰਧ ਨਹੀਂ ਹੈਗਾ। ਤੁਸੀਂ ਅਲੱਗ ਤੋਂ ਬਿਨਾਂ ਯੂਰੀਏ ਤੋਂ ਪਾ ਕੇ ਦੇਖ ਲਓ। ਜਿਨ੍ਹਾਂ ਖੇਤਾਂ ਦੇ ਵਿੱਚ ਬਿਨਾਂ ਯੂਰੀਏ ਤੋਂ ਦਵਾਈ ਪਾਓ ਪਾਓਗੇ, ਉੱਥੇ ਤੁਹਾਨੂੰ ਫਟਾਰੇ ਨੂੰ ਵੀ ਦੇਖ ਲਿਓ ਤੁਸੀਂ, ਤੇ ਇਹਦਾ ਜਿਹੜਾ ਬੂਟੇ ਦਾ ਹਰਿਆਵਲ ਹੈ, ਉਹਦੇ ਉਹ ਆਪਾਂ ਦੱਸਿਆ ਹੀ ਵੀ ਹਰਿਆਵਲ ਥੋੜੀ ਬਾਹਲੀ ਜ਼ਰੂਰ ਹੁੰਦੀ ਆ, ਤੇ ਝਾੜ ਦੇ ਉੱਤੇ ਤੇ ਫਟਾਰੇ ਦੇ ਉੱਤੇ ਕੋਈ ਫਰਕ ਨਹੀਂ। ਟੇਲਰ ਤੁਸੀਂ ਗਿਣ ਲਿਓ, ਤੁਹਾਨੂੰ ਪਤਾ ਲੱਗ ਜੂਗਾ। ਕੁਛ ਏਰੀਆ ਛੱਡ ਕੇ ਦੇਖ ਲਓ, ਤਜਰਬਾ ਕਰਕੇ ਦੇਖ ਲਓ, ਪਤਾ ਲੱਗ ਜਾਂਦਾ। ਕੁਛ ਏਰੀਏ ਦੇ ਵਿੱਚ ਮੰਨ ਲਓ ਤੁਸੀਂ ਇੱਕ ਕਿੱਲੇ ਦੇ ਵਿੱਚ ਵਰਤ ਲਈ, ਇੱਕ ਕਿੱਲੇ ਨੂੰ ਛੱਡ ਕੇ ਦੇਖੋ, ਪੰਜ ਕਿੱਲਿਆਂ 'ਚ ਵਰਤਿਆ ਨਾ, ਇੱਕ ਕਿੱਲੇ ਨੂੰ ਛੱਡ ਲਿਓ, ਉਹਦੇ ਟਿੱਲਰਾਂ ਦੀ ਗਿਣਤੀ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਇਹਦੇ ਨਾਲ ਫਟਾਰਾ ਹੁੰਦਾ ਜਾਂ ਨਹੀਂ ਹੁੰਦਾ। ਹਾਂ, ਇਹ ਗੱਲ ਜ਼ਰੂਰ ਹੈ ਵੀ ਝੋਨਾ ਤੁਹਾਡਾ ਜ਼ਰੂਰ ਦਾ ਉਹਦਾ ਰੰਗ ਜਿਹੜਾ ਜ਼ਰੂਰ ਆ ਹਰਿਆ ਭਰਿਆ ਦੇਖਣ ਨੂੰ ਲੱਗੂਗਾ, ਹੋ ਸਕਦਾ ਹਾਈਟ ਵੀ ਥੋੜਾ ਬਾਹਲਾ ਵੱਧ ਜਾਂਦੀ ਹੈ, ਇਹਨਾਂ ਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਅਗਲੀ ਗੱਲ, ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੀ ਜੇ ਆਪਾਂ ਗੱਲ ਕਰੀਏ, ਖੇਤੀਬਾੜੀ ਯੂਨੀਵਰਸਿਟੀ ਪਰਮਲ ਝੋਨੇ ਦੇ ਵਾਸਤੇ ਇਹਨਾਂ ਦਵਾਈਆਂ ਦੀ ਸਿਫਾਰਿਸ਼ ਨਹੀਂ ਕਰਦੀ। ਉਹ ਜ਼ਰੂਰਤ ਮੁਤਾਬਕ ਸਪਰੇਹਾਂ ਉਹਨਾਂ ਨੇ ਦੱਸੀਆਂ ਨੇ, ਜਿਹੜੀਆਂ ਪੱਤਾ ਲਪੇਟ ਸੁੰਡੀ ਜਾਂ ਗੋਭ ਦੇ ਕੀੜੇ ਦੇ ਵਾਸਤੇ ਸਪਰੇਹਾਂ ਦੱਸੀਆਂ ਨੇ, ਉਹ ਸਪਰੇਹਾਂ ਦੇ ਵਿੱਚ ਫੇਮ ਆ ਜਾਂਦੀ ਹੈ, ਕੋਰਾਜਨ ਆ ਜਾਂਦੀ ਹੈ, ਮੋਰਟਰ ਆ ਜਾਂਦੀ ਹੈ। ਇਸ ਤਰ੍ਹਾਂ ਦੀਆਂ ਕੁਝ ਦਵਾਈਆਂ ਹੈਗੀਆਂ ਨੇ ਜਿਨ੍ਹਾਂ ਨੂੰ ਆਪਾਂ ਜਦੋਂ ਜ਼ਰੂਰਤ ਆ ਉਸ ਵੇਲੇ ਪੱਤਾ ਲਪੇਟ ਸੁੰਡੀ ਜਾਂ ਗੋਭ ਦੇ ਕੀੜੇ ਦਾ ਜਦੋਂ ਅਟੈਕ ਆਉਂਦਾ ਉਸ ਵੇਲੇ ਦੇਖ ਕੇ ਆਪਾਂ ਸਪਰੇਆਂ ਕਰ ਸਕਦੇ ਹਾਂ। ਹਾਂ, ਇਹਨਾਂ ਦਵਾਈਆਂ ਦੀ ਜਿਹੜੀ ਵਰਤੋਂ ਹੈ, ਇਹਨਾਂ ਦਵਾਈਆਂ ਦੀ ਵਰਤੋਂ ਬਾਸਮਤੀ ਦੇ ਵਿੱਚ ਯੂਨੀਵਰਸਿਟੀ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਹੈ, ਕਿਉਂਕਿ ਬਾਸਮਤੀ ਦੇ ਵਿੱਚ ਗੋਭ ਦਾ ਕੀੜਾ ਇੱਕ ਵੱਡੀ ਪ੍ਰੋਬਲਮ ਹੈ, ਉਹ ਕਈ ਵਾਰੀ ਕੰਟਰੋਲ ਨਹੀਂ ਆਉਂਦਾ, ਇਹਨਾਂ ਦਵਾਈਆਂ ਦੇ ਨਾਲ ਉਹ ਸਹੀ ਤਰੀਕੇ ਕੰਟਰੋਲ ਆ ਜਾਂਦਾ। ਸੋ ਬਾਸਮਤੀ ਦੇ ਵਿੱਚ ਇਹਨਾਂ ਦਵਾਈਆਂ ਦੀ ਰਿਕਮੈਂਡੇਸ਼ਨ ਹੈਗੀ ਹੈ। ਫਰਟੇਰਾ ਦੀ ਆਪਾਂ ਗੱਲ ਕਰੀਏ ਚਾਰ ਕਿਲੋ ਦੀ ਹੈ, ਪਦਾਨ ਦੀ ਉੱਥੇ ਦਸ ਕਿਲੋ ਦੀ ਸਿਫਾਰਿਸ਼ ਹੈ। ਕਾਰਟਾਪ ਹਾਈਡਰੋਕਲੋਰਾਈਡ ਜਿਹੜੀ ਆਉਂਦੀ ਹੈ, ਕੇਲਡਾਨ, ਹੋਰ ਕਈ ਨਾਵਾਂ ਦੇ ਉੱਤੇ ਆਉਂਦੀ ਆ, ਮਾਰਕ ਟਾਪ ਜਿਸ ਤਰ੍ਹਾਂ ਇਹਨਾਂ ਦੀ ਆਉਂਦੀ ਆ, ਆਪਣੇ ਮਾਰਕ ਫੈਡ ਦੀ ਆਉਂਦੀ ਆ, ਤੇ ਇਹਨਾਂ ਦਵਾ ਉਹ ਦਸ ਕਿਲੋ ਪਾਉਣੀ ਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਬਾਸਮਤੀ ਦੇ ਵਿੱਚ। ਬਾਸਮਤੀ ਦੀ ਗੱਲ ਕਰਦੇ ਹਾਂ ਆਪਾਂ, ਬਾਸਮਤੀ ਦੇ ਵਿੱਚ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ। ਜਿਹੜੀ ਆਪਣੀ ਦੂਸਰੀ ਆ ਰੀਜੈਂਟ, ਰੀਜੈਂਟ ਜ਼ੀਰੋ ਪੁਆਇੰਟ ਤਿੰਨ ਜੀ ਵਾਲੀ, ਉਹਦਾ ਛੇ ਕਿਲੋ ਦੀ ਜਿਹੜੀ ਉਹ ਡੋਜ਼ ਦੱਸੀ ਆ। ਜੇਕਰ ਤੁਸੀਂ ਅਲਟਰਾ ਲੈਂਦੇ ਹੋ, ਕਿਉਂਕਿ ਅਲਟਰਾ ਦੀ ਡੋਜ਼ ਵੱਧ ਆ, ਉਹਦੇ ਵਿੱਚ ਆਪਾਂ ਨੂੰ ਸਿਰਫ ਚਾਰ ਕਿਲੋ ਹੀ ਪਾਉਣ ਦੀ ਲੋੜ ਆ, ਕਿਉਂਕਿ ਅਲਟਰਾ ਜ਼ੀਰੋ ਪੁਆਇੰਟ ਚਾਰ ਜੀ ਤਾਕਤ ਦੀ ਦਵਾਈ ਆ। ਤੇ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਬਾਸਮਤੀ ਦੇ ਵਿੱਚ ਵਰਤ ਸਕਦੇ ਹੋ ਤੁਸੀਂ, ਉਹ ਇਹਨਾਂ ਦੀ ਜਿਹੜੀ ਅਲੱਗ-ਅਲੱਗ ਡੋਜ਼ ਤੁਹਾਨੂੰ ਦੱਸ ਦਿੱਤੀ ਆ। ਯੂਨੀਵਰਸਿਟੀ ਦੀ ਪਰਮਲ ਝੋਨੇ ਦੇ ਵਾਸਤੇ ਇਹਨਾਂ ਦਵਾਈਆਂ ਦੀ ਕੋਈ ਵੀ ਸਿਫਾਰਿਸ਼ ਨਹੀਂ ਹੈਗੀ। ਤੁਸੀਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਵਾਲੀ ਬੁੱਕ ਵੀ ਦੇਖ ਸਕਦੇ ਹੋ। ਬਹੁਤ ਸਾਰੇ ਕਿਸਾਨ ਇਹ ਸੋਚਦੇ ਨੇ ਵੀ ਇਹਨਾਂ ਦੇ ਨਾਲ ਤੇਲਾ ਤੂਲਾ ਜਾਂ ਹੋਰ ਸਾਰੀਆਂ ਚੀਜ਼ਾਂ, ਬਿਲਕੁਲ ਤੇਲੇ ਨੂੰ ਇਹ ਦਵਾਈਆਂ ਬਿਲਕੁਲ ਕੰਟਰੋਲ ਨਹੀਂ ਕਰਦੀਆਂ, ਨਾ ਚਿੱਟੀ ਪਿੱਠ ਵਾਲਾ ਤੇਲਾ ਜਾਂ ਕਾਲੀ ਪਿੱਠ ਵਾਲਾ, ਭੂਰੀ ਪਿੱਠ ਵਾਲਾ ਤੇਲਾ, ਕੋਈ ਵੀ ਕਿਸੇ ਵੀ ਕਿਸਮ ਦੇ ਤੇਲੇ ਨੂੰ ਇਹ ਦਵਾਈਆਂ ਨਹੀਂ ਕੰਟਰੋਲ ਕਰਦੀਆਂ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਜਿਸ ਤਰ੍ਹਾਂ ਹੁਣ ਆਪਣੇ ਉਹ ਚੱਲ ਰਿਹਾ ਜੀ ਬੌਨੇ ਬੂਟਿਆਂ ਦਾ ਰੋਗ, ਉਹਦੇ ਚ ਤੇਲੇ ਦੀ ਰੋਕਥਾਮ ਦੇ ਵਾਸਤੇ ਇਹਨਾਂ ਦਵਾਈਆਂ ਨੇ ਨਹੀਂ ਕੰਮ ਕਰਨਾ। ਇਹਨਾਂ ਦਵਾਈਆਂ ਨੇ ਬੌਨੇ ਬੂਟਿਆਂ ਦੀ ਰੋਕਥਾਮ ਦੇ ਵਾਸਤੇ, ਤੇਲੇ ਦੇ ਵਾਸਤੇ ਨਹੀਂ ਕੰਮ ਕਰਨਾ। ਉੱਥੇ ਤੇਲੇ ਵਾਲੀਆਂ ਦਵਾਈਆਂ ਓਸੀਨ ਹੈ, ਚੈਸ ਹੈ, ਡਾਈਨੋਫਿਊਰਾਨ, ਇਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਉਹ ਉੱਥੇ ਤੇਲੇ ਵਾਲੀਆਂ ਹੀ ਦਵਾਈਆਂ ਕੰਮ ਕਰਨਗੀਆਂ। ਸੋ ਇਹ ਵੀ ਗੱਲ ਲੜ ਬੰਨ੍ਹ ਲਿਓ ਵੀ ਇਹਨਾਂ ਦਵਾਈਆਂ ਨੇ ਤੇਲੇ ਨੂੰ ਨਹੀਂ ਕੰਟਰੋਲ ਕਰਨਾ, ਜਿੰਨੀਆਂ ਵੀ ਆਪਾਂ ਜਿਹੜੀਆਂ ਤੁਹਾਨੂੰ ਇਹ ਦਾਣੇਦਾਰ ਦਵਾਈਆਂ ਦੱਸੀਆਂ ਨੇ। ਸੋ ਦੋਸਤੋ, ਉਮੀਦ ਹੈ ਵੀ ਪੂਰੀ ਗੱਲ ਸਮਝ 'ਚ ਆ ਗਈ ਹੋਵੇਗੀ। ਜੇ ਦਵਾਈਆਂ ਇਹ ਤੁਸੀਂ ਆਪਣੇ ਪਰਮਲ ਝੋਨੇ ਦੇ ਵਿੱਚ ਵਰਤ ਰਹੇ ਹੋ, ਤਾਂ ਅਪ ਸੁੰਡੀ ਦਾ ਅਟੈਕ ਦੇਖ ਕੇ, ਜੇ ਨੇੜੇ ਤੇੜੇ ਤੁਹਾਨੂੰ ਸੁੰਡੀ ਦਾ ਅਟੈਕ ਲੱਗਦਾ ਵੀ ਆ ਸਕਦਾ, ਉਸ ਵੇਲੇ ਵਰਤੋ। ਇਹ ਸੋਚ ਕੇ ਨਾ ਵਰਤੋ ਵੀ ਅਸੀਂ ਲਾਸਟ ਯੂਰੀਆ ਪਾਉਣਾ ਤਾਂ ਇਹ ਹੁਣ ਨਾਲ ਹੀ ਪਾ ਦਈਏ। ਜੇ ਤੁਹਾਡਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਕੋਈ ਅਟੈਕ ਨਾ ਆਇਆ, ਫਿਰ ਦਵਾਈਆਂ ਤੁਹਾਡੀਆਂ ਬੇਕਾਰ ਜਾਣਗੀਆਂ। ਨਾ ਹੀ ਇਹਨਾਂ ਦਵਾਈਆਂ ਨੂੰ ਤੁਸੀਂ ਫਟਾਰੇ ਦੇ ਵਾਸਤੇ ਵਰਤੋ। ਹਾਂ, ਇਹ ਦਵਾਈਆਂ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਨੂੰ ਕੰਟਰੋਲ ਕਰਨਗੀਆਂ ਜੇ ਤੁਸੀਂ ਸਹੀ ਸਮੇਂ ਤੇ ਇਹਨਾਂ ਦਵਾਈਆਂ ਦੀ ਵਰਤੋਂ ਕਰੋਗੇ। ਇੱਕ ਗੱਲ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਦੋਂ ਇਹ ਦਵਾਈਆਂ ਵਰਤਣੀਆਂ ਨੇ, ਖੇਤ ਦੇ ਵਿੱਚ ਪਾਣੀ ਹੋਣਾ, ਇੱਕ ਦੋ ਇੰਚ ਪਾਣੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਤੋਂ ਬਿਨਾਂ ਇਹ ਦਵਾਈਆਂ ਨਹੀਂ ਕੰਮ ਕਰਦੀਆਂ, ਪੂਰੇ ਤਰੀਕੇ ਦੇ ਨਾਲ ਇਹ ਨਹੀਂ ਕਰਦੀਆਂ। ਜੇ ਆਪਾਂ ਸਹੀ ਤਰੀਕੇ ਇਹਨਾਂ ਤੋਂ ਕੰਮ ਲੈਣਾ, ਖੜੇ ਪਾਣੀ ਦੇ ਵਿੱਚ ਇਹਨਾਂ ਦਾ ਛਿੱਟਾ ਦੇਣਾ ਪੈਂਦਾ ਤੇ ਯੂਰੀਆ ਦੇ ਵਿੱਚ ਰਲਾ ਕੇ, ਥੋੜਾ ਜਿਹਾ ਯੂਰੀਆ ਹੋ ਜਾਵੇ ਉਹਦੇ ਵਿੱਚ ਰਲਾ ਕੇ ਸੌਖਾ ਆ ਜਾਂਦਾ। ਜੇਕਰ ਤੁਸੀਂ ਜਦੋਂ ਯੂਰੀਆ ਦੀ ਲਾਸਟ ਕਿਸ਼ਤ ਪਾ ਚੁੱਕੇ ਹੋ, ਅੱਗੇ ਜਾ ਕੇ ਜਿਨ੍ਹਾਂ ਕਿਸਾਨਾਂ ਨੇ ਹੁਣ ਨਹੀਂ ਪਾਉਣਾ, ਜੇ ਉਹਨਾਂ ਨੂੰ ਅੱਗੇ ਪਾਉਣੀ ਆ ਤਾਂ ਇਹਨਾਂ ਨੂੰ ਰੇਤ ਦੇ ਵਿੱਚ, ਮਿੱਟੀ ਦੇ ਵਿੱਚ ਰਲਾ ਕੇ ਵੀ ਆਪਾਂ ਛਿੱਟਾ ਦੇ ਸਕਦੇ ਹਾਂ। ਸੋ ਦੋਸਤੋ, ਉਮੀਦ ਆ ਵੀ ਪੂਰੀ ਗੱਲ ਜਿਹੜੀ ਸਮਝ ਚ ਆ ਗਈ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।